ਪੜ੍ਹ ਲਓ।
ਸ੍ਰੀ ਰਾਗ ਮਹੱਲਾ ਤੀਜਾ। ਮਾਇਆ ਮੋਹ ਮੇਰਾ ਪ੍ਰਭ ਕੀਨਾ,
ਮੇਰੇ ਪ੍ਰਭੂ ਨੇ ਮਾਇਆ ਦਾ ਮੋਹ ਐਸਾ ਰਚਨਾ ਕੀਤਾ ਹੈ,
ਆਪੇ ਭਰਮ ਭੁਲਾਏ।
ਇਹ ਜੀਵ ਆਪਣੇ ਸਰੂਪ ਵੱਲੋਂ ਆਪਣੇ ਆਪ 'ਚ ਭਰਮ 'ਚ ਭੁੱਲ ਗਏ। ਸੀ ਤਾਂ ਸਾਰਿਆਂ ਦਾ ਆਤਮਾ ਹੀ, ਆਪ ਹੀ ਮਹਾਰਾਜ ਮਾਇਆ ਦੇ ਮੋਹ 'ਚ ਪਏ ਜਾਣ ਕੇ ਇਸ ਮਾਇਆ ਦੇ ਭਰਮ 'ਚ ਭੁਲਾ ਲਏ ਹਨ।
ਮਨਮੁਖ ਕਰਮ ਕਰਹਿ ਨਹੀਂ ਬੁਝੈ,
ਇਹ ਮਹਾਰਾਜ ਆਪ ਕਿਉਂ ਭਰਮ 'ਚ ਭੁੱਲ ਗਏ? ਕਹਿੰਦੇ ਮਨਮੁਖ ਕਰਮਾਂ ਨੂੰ ਕਰਦੇ ਐ, ਬੁੱਝਦੇ ਨਹੀਂ ਹਨ ਰਜਾ ਨੂੰ ਉਸਦੀ ਨੂੰ।
ਬਿਰਥਾ ਜਨਮ ਗਵਾਏ।
ਆਪ ਦਾ ਜਨਮ ਇਹ ਵਿਅਰਥ ਗਵਾਈ ਜਾਂਦੇ ਹਨ।
Gurbani ਇਸ ਜਗ ਮਹਿ ਚਾਨਣ,
Gurbani ਇਸ ਜਗਤ 'ਚ ਗਿਆਨ ਦਾ ਪ੍ਰਕਾਸ਼ ਕਰਨ ਵਾਲੀ ਹੈ। ਨਾਮ ਜਪਤ ਕੋਟ ਸੂਰ ਉਜਾਰਾ, ਬਿਨਸੇ ਭਰਮ ਅੰਧੇਰਾ।
ਕਰਮ ਵਸੈ ਮਨ ਆਏ।
ਜੇ ਪੂਰਬਲੇ ਨਿਸ਼ਕਾਮ ਕਰਮ ਕੀਤੇ ਹੋਣ, ਗੁਰੂ ਸਾਹਿਬ ਦੀ ਕਿਰਪਾ ਹੋਵੇ ਤਾਂ ਮਨ 'ਚ ਬਾਣੀ ਆ ਕੇ ਵਸਦੀ ਹੈ।
ਮਨ ਰੇ ਨਾਮ ਜਪੋ ਸੁਖ ਹੋਏ,
ਹੇ ਮਨ, ਮਹਾਰਾਜ ਸਾਹਿਬ ਦੇ ਨਾਮ ਨੂੰ ਜਪਿਆ ਕਰ ਤਾਂ ਸੁਖ ਦੀ ਪ੍ਰਾਪਤੀ ਹੋਵੇਗੀ।
ਗੁਰ ਪੂਰਾ ਸਾਲਾਹੀਐ,
ਸਤਿਗੁਰੂ ਪੂਰਨ Guru_Nanak_Dev ਅਕਾਲ ਪੁਰਖ ਜੋਤ ਸਰੂਪ ਦਸੇ ਪਾਤਸ਼ਾਹ Gurbani ਸਦਾ ਸਿਫਤ ਕਰੀਏ।
ਸਹਿਜ ਮਿਲੈ ਪ੍ਰਭ ਸੋਏ।
ਫੇਰ ਸ਼ਾਂਤ ਪੂਰਵਕ ਪ੍ਰਭੂ ਮਿਲ ਜਾਂਦਾ, ਸੋ ਉਸ ਵਾਹਿਗੁਰੂ ਦੇ ਸਰੂਪ 'ਚ ਲੀਨ ਹੋ ਜੀਦਾ।
ਰਹਾਉ। ਭਰਮ ਗਿਆ ਭਉ ਭਾਗਿਆ,
ਜਦੋਂ ਸਾਧ ਸੰਗਤ ਜੀ ਭਰਮ ਜੀਵ ਦੇ ਅੰਦਰੋਂ ਭੇਦ ਭਰਮ ਕਰਤਾ ਭਰਮ ਪੁਰਬਮ ਸੰਗ ਵਕਾਰ, ਬ੍ਰਹਮ ਇਤਰ ਜਗ ਸਤ ਪਰਮ ਪਾਂਚੋ ਭਰਮ ਸੰਸਾਰ, ਬਿੰਬ ਪ੍ਰਤਿਬਿੰਬ ਲੋਹਿਤ ਸਪਟ ਘਟਾ ਕਾਸ ਗੁਣ ਮਾਰ, ਕੰਨ ਕੁੰਡਲ ਦ੍ਰਿਸ਼ਟਾਂਤ ਦਾ ਪਾਂਚੋ ਭਰਮ ਨਿਵਾਰ। ਜਦੋਂ ਇਹ ਭਰਮ ਭੱਜ ਗਿਆ, ਸਾਧ ਸੰਗਤ ਜੀ ਰਸੋ ਨਾਨਕ ਤੇ ਨਾ ਭਰਮੇ। ਇਹ ਭਰਮ ਨਹੀਂ ਐਵੇਂ ਮਿਲਦਾ ਦਿਲ 'ਚ ਵਸੇ ਤੋਂ ਬਿਨਾਂ ਨਾਮ। ਜਿਨ੍ਹਾਂ ਦਾ ਭਰਮ
ਭਰਮ ਗਿਆ ਭਉ ਭਾਗਿਆ,
ਸਤਿਗੁਰਾਂ ਦੀ ਕਿਰਪਾ ਕਰਕੇ ਭਰਮ ਚਲਾ ਗਿਆ, ਜੰਮਣ ਮਰਨ ਦਾ ਭੈ ਸੱਤ ਪ੍ਰਕਾਰ ਦਾ ਭੈ ਵੀ ਉਹਨਾਂ ਦਾ ਭੱਜ ਗਿਆ।
ਹਰ ਚਰਨੀ ਚਿਤ ਲਾਏ।
ਹਰੀ ਅਕਾਲ ਪੁਰਖ ਦੇ ਚਰਨਾਂ ਕਮਲਾਂ ਚਿੱਤ ਨੂੰ ਜਿਨ੍ਹਾਂ ਨੂੰ ਜੋੜਿਆ ਹੈ, ਲਾਇਆ ਹੈ।
ਗੁਰਮੁਖ ਸ਼ਬਦ ਕਮਾਈਐ,
ਗੁਰਮੁਖਾਂ ਦੀ ਸੰਗਤ ਕਰਕੇ ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰੀਏ ਭਾਈ, ਫੇਰ ਪਰਮੇਸ਼ਰ ਮਨ ਚ ਆ ਕੇ ਵਸ ਜਾਂਦਾ ਹੈ।
ਹਰ ਵਸੈ ਮਨ ਆਏ। ਘਰ ਮਹਿਲ ਸੱਚ ਸਮਾਈਐ,
ਘਰ ਸਾਧ ਸੰਗਤ ਚ ਮਿਲ ਕੇ ਮਹਿਲ ਤੁਰਿਆ ਪਦ ਵਿੱਚ ਸੱਚੇ ਦੇ ਵਿੱਚ ਸਮਾ ਜਾਈਦਾ ਹੈ।
ਜਮ ਕਾਲ ਨਾ ਸਕੈ ਖਾਏ।
ਫੇਰ ਘਰ ਸਾਧ ਸੰਗਤ ਦੁਆਰਾ ਮਹਿਲ ਸਰੂਪ ਰੂਪੀ ਮਹਿਲ ਦੇ ਵਿੱਚ ਸੱਚੇ ਚ ਸਮਾ ਜਾਈਦਾ ਹੈ।
ਨਾਮਾ ਛੀਂਬਾ ਜਮ ਕਾਲ ਨਾ ਸਕੈ ਖਾਏ।
ਜਮ ਕਾਲ ਫੇਰ ਜਮ ਜਿਹੜਾ ਕਾਰਨ ਕਰਨ ਵਾਲਾ ਜੰਮਣ ਮਰਨ ਰੂਪ ਕਾਲ ਨਹੀਂ ਖਾ ਸਕਦਾ, ਨਾਸ ਨਹੀਂ ਕਰ ਸਕਦਾ।
ਨਾਮਾ ਛੀਂਬਾ ਕਵੀ ਕਬੀਰ ਜੋਲਾਹਾ,
ਦੇਖ ਲਓ, ਨਾਮ ਦੇ ਭਗਤ ਨੂੰ ਛੀਂਬਾ ਲੋਕ ਕਹਿੰਦੇ ਸੀ, ਲੀੜੇ ਧੋ ਕੇ ਗੁਜ਼ਾਰਾ ਕਰਦਾ ਸੀ, ਅਤੇ ਕਬੀਰ ਨੂੰ ਲੋਕ ਜੁਲਾਹਾ ਕਹਿੰਦੇ, ਨੀਵੀਂ ਜਾਤ ਵਾਲਾ।
ਪੂਰੇ ਗੁਰ ਤੇ ਗਤ ਪਾਈ।
ਪੂਰਨ ਗੁਰਾਂ ਦੀ ਕਿਰਪਾ ਕਰਕੇ ਇਹਨਾਂ ਨੂੰ ਮੁਕਤ ਪਾ ਲਈ। ਸ੍ਰੀ ਗੁਰੂ ਨਾਨਕ ਦੇਵ ਜੀ ਕਬੀਰ ਪੰਥੀਆ ਸਾਧ ਸੰਗਤ ਜੀ ਭਾਈ ਭਾਈ ਲਹਿਣਾ ਸਿੰਘ ਜੀ ਨੂੰ ਤਵਾਰੀਖ ਬਣਾਈ ਹੈ। ਸਾਰੇ ਭਗਤ ਕਾਂਸੀ 'ਚ ਗੁਰੂ ਸਾਹਿਬ ਜੀ ਨੂੰ ਮਿਲੇ ਹੈ। ਰਾਮਾਨੰਦ ਜੀ ਵੀ ਮਹਾਰਾਜ ਨੂੰ ਮਿਲੇ ਹੈ। ਰਾਮਾਨੰਦ ਜੀ ਨੇ ਵੀ ਨਿਰਗੁਣ ਸਰਗੁਣ ਦੀ ਏਕਤਾ ਗੁਰੂ ਨਾਨਕ ਸਾਹਿਬ ਨਾਲ ਮਿਲ ਕੇ ਪਾਈ ਹੈ। ਗਿਆਨੀ ਗਿਆਨ ਸਿੰਘ ਨੇ ਵੀ ਲਿਖਿਆ ਭਗਤ ਸਾਰੇ ਕਾਂਸੀ ਵਿੱਚ ਗੁਰੂ ਸਾਹਿਬ ਨੂੰ ਮਿਲੇ ਹੈ। ਅਤੇ ਕਬੀਰ ਸਾਹਿਬ ਜੀ ਬਾਹਰੋਂ ਪੰਜ ਕੋਸੀ ਤੀਰਥ ਤੋਂ ਆਉਂਦੇ ਹੋਏ ਕਾਂਸੀ ਤੋਂ ਬਾਹਰ ਜੋ ਭਗਤ ਸਾਰੇ ਗੁਰੂ ਸਾਹਿਬ ਨੂੰ ਵਿਦਿਆ ਕਰਨ ਗਏ ਸੀ, ਉੱਥੇ ਮਹਾਰਾਜ ਨੂੰ ਮਿਲੇ ਸਨ ਕਬੀਰ ਜੀ। ਇੱਕ ਸੌ ਛੇ ਸਾਲ ਦੀ ਕਬੀਰ ਦੀ ਉਦੋਂ ਉਮਰ ਸੀ। ਇਸ ਪ੍ਰਕਾਰ ਇਹ ਸਾਰੇ ਭਗਤ ਗੁਰੂ ਸਾਹਿਬ ਨਾਲ ਮਿਲੇ ਹਨ। ਜੀ
ਨਾਮਾ ਛੀਬਾ ਕਬੀਰ ਜੋਲਾਹਾ,
ਨਾਮਦੇਵ ਨੂੰ ਛੀਂਬਾ ਕਿਹਾ ਕਰਦੇ ਲੋਕ ਅਤੇ ਕਬੀਰ ਸਾਹਿਬ ਨੂੰ ਜੁਲਾਹਾ ਕਹਿੰਦੇ ਸਨ।
ਪੂਰੇ ਗੁਰ ਤੇ ਗਤ ਪਾਈ।
ਪੂਰਨ ਸਤਿਗੁਰੂ ਨਾਨਕ ਦੇਵ ਜੀ ਦੀ ਕਿਰਪਾ ਕਰਕੇ ਗਤ ਮੁਕਤੀ ਇਹਨਾਂ ਨੂੰ ਪਾ ਲਈ।
ਬ੍ਰਹਮ ਕੇ ਬੇਤੇ ਸ਼ਬਦ ਪਛਾਣ ਹੈ,
ਇਹ ਬ੍ਰਹਮ ਸਰੂਪ ਦੇ ਬੇਤੇ ਜਾਣੂ ਹੋ ਗਏ ਤੇ ਸ਼ਬਦ ਬ੍ਰਹਮ ਨੂੰ ਇਹਨਾਂ ਨੇ ਪਛਾਣ ਲਿਆ ਹੈ।
ਹਉ ਮੈਂ ਜਾਤ ਗਵਾਈ।
ਜਿਹੜੀ ਜਾਤ ਪਾਤ ਦੀ ਹਉਮੈ ਸੀ ਇਹਨਾਂ ਭਗਤਾਂ ਨੂੰ ਗਵਾਤੀ, ਨਾ ਜੁਲਾਹਾ ਪੁਣਾ ਰਿਹਾ ਨਾ ਛੀਂਬਾ ਪੁਣਾ ਰਿਹਾ।
ਸੁਰ ਨਰ ਤਿਨ ਕੀ ਬਾਣੀ ਗਾਵੈ,
ਦੇਖ ਲੋ ਦੇਵਤੇ ਜਿਹੜੇ ਹਨ ਨਰ ਪੁਰਸ਼ ਵੀ ਉਹਨਾਂ ਮਹਾਂਪੁਰਖਾਂ ਦੀ ਭਗਤਾਂ ਦੀ ਬਾਣੀ ਗਾਉਂਦੇ ਐ।
ਕੋਇ ਨਾ ਮੇਟੈ ਭਾਈ।
ਕੋਈ ਇਹਨਾਂ ਦੀ Gurbani ਨੂੰ ਮੇਟ ਨਹੀਂ ਸਕਦਾ। ਗੁਰੂ ਸਾਹਿਬ ਨੇ ਆਪਦੇ ਵਿੱਚ ਭੇਦ ਕੀਤੇ ਆ। ਭਗਤ ਭਗਤਾਂ ਦੀ ਬਾਣੀ ਨੂੰ ਆਪਦੇ ਸਰੂਪ ਵਿੱਚ ਮੇਲਿਆ, Gurbani ਵਿੱਚ ਭਗਤ ਬਾਣੀ ਨਾਲ ਰਲਾਈ ਹੈ, ਕੋਈ ਮਿਟਾ ਨਹੀਂ ਸਕਦਾ। ਹੇ ਭਾਈ, ਜਿਹੜਾ ਨੂੰ ਕੁਝ ਯਤਨ ਕੀਤੇ ਮਿਟਾਉਣ ਦੇ, ਉਹ ਆਪ ਹੀ ਮਿਟ ਗਏ।
ਦੈਤ ਪੁੱਤ ਕਰਮ ਧਰਮ ਕਿਛ ਸੰਜਮ ਨਾ ਪੜੈ,
ਦੇਖ ਲਓ ਦੈਂਤਾਂ ਦਾ ਪੁੱਤ ਕੌਣ ਸੀ? ਸਾਧ ਸੰਗਤ ਜੀ ਪ੍ਰਹਿਲਾਦ ਭਗਤ। ਉਹ ਕਿਸੇ ਪ੍ਰਕਾਰ ਦਾ ਕਰਮ ਦੈਂਤਾਂ ਵਾਲਾ, ਧਰਮ ਕੋਈ ਹਿੰਸਾ ਆਦਿ ਕਰਨ ਵਾਲਾ, ਸੰਜਮ ਇੰਦਰੀਆਂ ਦਾ ਦਮਨ ਕਰਕੇ ਜੱਗ ਆਦਿ ਕਰਨੇ ਅਤੇ ਹਵਨ ਕਰਨੇ ਕੋਈ ਨਹੀਂ ਸੀ। ਕੋਈ ਕਿਸੇ ਪ੍ਰਕਾਰ ਨੀਤੀ ਦੀ ਪੜ੍ਹਾਈ ਨਹੀਂ ਸੀ ਪੜ੍ਹਦਾ,
ਦੂਜਾ ਭਾਉ ਨਾ ਜਾਣੈ।
ਪਰ ਉਹਦੇ ਅੰਦਰ ਐਸੀ ਮੱਤ ਪ੍ਰਾਪਤ ਸੀ, ਦ્વੈਤ ਭਾਵ ਜਾਣਦਾ ਹੀ ਨਹੀਂ ਸੀ।
ਸਤਿਗੁਰ ਭੇਟਿਐ ਨਿਰਮਲ ਹੋਆ,
ਰਿਸ਼ੀਆਂ ਦੇ ਆਸ਼ਰਮ ਵਿੱਚ ਇਹਦੀ ਮਾਤਾ ਉੱਥੇ ਰਹੀ ਸੀ। ਜਦੋਂ ਇੰਦਰ ਲੈ ਚੱਲਿਆ ਸੀ ਮੁਲਤਾਨ ਲੁੱਟ ਕੇ, ਉਸ ਵੇਲੇ ਇਹ ਸਤਿਗੁਰਾਂ ਦੇ ਨਾਲ ਮਿਲ ਕੇ ਇਹਦਾ ਮਨ ਨਿਰਮਲ ਹੋ ਗਿਆ।
ਅਨਦਿਨ ਨਾਮ ਵਖਾਣੈ।
ਰਾਤ ਨੇ ਪਰਮੇਸ਼ਰ ਦੇ ਨਾਮ ਦਾ ਕਥਨ ਕਰਦਾ ਹੈ।
ਏਕੋ ਪੜੈ ਏਕੋ ਨਾਉ ਬੂਝੈ,
ਇੱਕ ਮਹਾਰਾਜ ਦੇ ਨਾਮ ਦੀ ਪੜ੍ਹਾਈ ਪੜ੍ਹਦਾ ਸੀ, ਇੱਕੇ ਨਾਮ ਨੂੰ ਬੁੱਝਦਾ ਸੀ, ਸਮਝਦਾ ਸੀ ਹਿਰਦੇ 'ਚ।
ਦੂਜਾ ਅਵਰ ਨਾ ਜਾਣੈ।
ਦੂਜਾ ਵਰਸ ਅੰਚ ਪ੍ਰਹਿਲਾਦ ਭਗਤ ਜਾਣਦਾ ਹੀ ਨਹੀਂ ਸੀ। ਇਹਦੀ ਮਹਾਰਾਜ ਰੱਖਿਆ ਕੀਤੀ। ਹੁਣ ਤੱਕ ਮੁਲਤਾਨ ਵਿੱਚ ਥੰਮ ਜਿਹੜਾ ਪਾੜ ਕੇ ਪ੍ਰਗਟ ਹੋਏ ਸੀ, ਉਹ ਯਾਦਗਾਰ ਹੈ।
ਖਟ ਦਰਸ਼ਨ ਜੋਗੀ ਸੰਨਿਆਸੀ,
ਛੇ ਦਰਸ਼ਨ ਜਿਹੜੇ ਹਨਗੇ ਜੋਗੀ ਜੰਗੋਂ ਸਰੇਵੜੇ, ਜਿਨ੍ਹਾਂ 'ਚ ਸੰਨਿਆਸੀ ਤੇ ਜੋਗੀਆਂ ਦਾ ਨਾਮ ਲਿਆ ਹੈ।
ਬਿਨ ਗੁਰ ਭਰਮ ਭੁਲਾਏ।
ਸਤਿਗੁਰੂ ਨਾਨਕ ਦੇਵ ਦੀ ਸ਼ਰਨ ਪਈ ਤੋਂ ਬਿਨਾਂ ਸਾਰੇ ਭਰਮ 'ਚ ਭੁੱਲ ਗਏ ਹਨ, ਭੁੱਲਣ 'ਚ ਆ ਗਏ ਹਨ।
ਸਤਿਗੁਰ ਸੇਵਹਿ ਤਾ ਗਤ ਮਿਤ ਪਾਵਹਿ।
ਤਾਂ ਭਾਈ ਸਤਿਗੁਰਾਂ ਦੀ ਜੇ ਸੇਵਾ ਕਰਨ ਤਾਂ ਮੁਕਤੀ ਦੀ ਮਿਤ ਮਰਜ਼ਾਦਾ ਨੂੰ, ਪ੍ਰਾਪਤੀ ਦੀ ਮਰਜ਼ਾਦਾ ਨੂੰ ਪਾ ਸਕਦੇ ਹਨ।
ਹਰਿ ਜੀਉ ਮਨ ਵਸਾਏ।
ਸਤਿਗੁਰਾਂ ਦੁਆਰਾ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਮਨ 'ਚ ਸਰਵਣ ਕਰਕੇ ਮਨ 'ਚ ਵਸਾਉਣ, ਅਭਿਆਸਨ ਕਰਨ, ਕਮਾਈ ਕਰਨ ਤਾਂ ਮਨ 'ਚ ਵਸਾਉਂਦਾ ਮੰਨਣ ਕਰਨ।
ਸੱਚੀ ਬਾਣੀ ਸਿਉ ਚਿਤ ਲਾਗੈ,
ਜੇ ਸੱਚੀ Gurbani ਧੁਰ ਕੀ ਬਾਣੀ ਨਾਲ ਇਹਨਾਂ ਚਿੱਤ ਲੱਗ ਜਾਵੇ ਤਾਂ ਭਾਈ ਇਹ ਜੰਮਣ ਮਰਨ ਤੋਂ ਰਹਿਤ ਹੋ ਸਕਦੇ ਹਨ, ਭੇਖਾਂ ਦੇ ਹੰਕਾਰ 'ਚ ਹੀ ਫਸੇ ਹੋਏ ਐ।
ਆਵਣ ਜਾਣ ਰਹਾਏ। ਪੰਡਤ ਪੜ ਪੜ ਵਾਦ ਵਖਾਣ ਹੈ,
ਪੰਡਤ ਲੋਕ ਵੇਦ ਸ਼ਾਸਤਰਾਂ ਨੂੰ, ਪੁਰਾਣਾਂ ਨੂੰ, ਸਿਮਰਤੀਆਂ ਨੂੰ ਪੜ੍ਹ ਪੜ੍ਹ ਕੇ ਸ਼ਾਸਤਰਾਂ ਨੂੰ ਝਗੜੇ ਹੀ ਕਥਨ ਕਰਦੇ ਐ।
ਬਿਨ ਗੁਰ ਭਰਮ ਭੁਲਾਏ।
ਜਿਵੇਂ ਬੇਨੀ ਪੰਡਤ ਗੁਰੂ ਅਮਰਦਾਸ ਸਾਹਿਬ ਦੀ ਸ਼ਰਨ ਆਇਆ ਸੀ, ਲੱਦੀ ਫਿਰਦਾ ਸੀ ਉੱਠ ਪੁਸਤਕਾਂ ਦੇ ਲੋਕਾਂ ਨੂੰ ਜਿੱਤ ਜਿੱਤ ਕੇ, ਉਹ ਸਾਰੇ ਬਿਆਸਾ 'ਚ ਰੋੜ ਤੇ ਸੀ, ਗੁਰੂ ਸਾਹਿਬ ਦਾ ਸਿੱਖ ਬਣ ਗਿਆ ਸੀ। ਇਉਂ ਬਿਨਾਂ ਗੁਰੂ ਸਾਹਿਬ ਤੋਂ ਭਰਮ 'ਚ ਭੁੱਲਣ 'ਚ ਹੋ ਰਹੇ ਹਨ।
ਲੱਖ ਚੌਰਾਸੀ ਫੇਰ ਪਿਆ,
ਉਹਨਾਂ ਨੂੰ ਚੁਰਾਸੀ ਲੱਖ ਜੂਨ ਦਾ ਚੱਕਰ ਪੈ ਗਿਆ। ਫੇਰ ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕੀਤੀ ਬਿਨਾਂ ਮੁਕਤ ਨਹੀਂ ਕੋਈ ਪਾ ਸਕਦਾ।
ਬਿਨ ਸਬਦੈ ਮੁਕਤ ਨਾ ਪਾਏ। ਜਾਂ ਨਾਉ ਚੇਤੈ ਤਾਂ ਗਤ ਪਾਏ,
ਜੇ ਮਹਾਰਾਜ ਦੇ ਨਾਮ ਨੂੰ ਚੇਤੇ ਕਰਨ ਤਾਂ ਇਹ ਮੁਕਤੀ ਪਾ ਸਕਦੇ ਹਨ।
ਜਾਂ ਸਤਿਗੁਰ ਮੇਲ ਮਿਲਾਏ।
ਜੇ ਸਤਿਗੁਰੂ ਸਾਹਿਬ ਦੇ ਮੇਲ 'ਚ ਪਰਮੇਸ਼ਰ ਪੁੰਨਾਂ ਦਾ ਮੇਲ ਪ੍ਰੇਰਿਆ ਹੋਇਆ ਮੇਲ ਦੇਵੇ, ਸਤਿਗੁਰੂ ਸਾਹਿਬ ਵਾਹਿਗੁਰੂ ਦੇ ਸਰੂਪ ਦੇ ਮੇਲ 'ਚ ਮਿਲਾ ਦੇਣ।
ਸਤ ਸੰਗਤ ਮਹਿ ਨਾਮ ਹਰ ਉਪਜੈ,
ਗੁਰੂ ਸਾਹਿਬ ਦੀ ਸਤਸੰਗ ਵਿੱਚ ਪਰਮੇਸ਼ਰ ਦਾ ਨਾਮ ਪ੍ਰਗਟ ਹੁੰਦਾ ਹੈ, ਉਪਜੈ ਪ੍ਰਗਟ ਹੁੰਦਾ ਹੈ, ਨਾਮ ਕਰਕੇ ਉਪਜੈ ਉੱਭਰੀਦਾ ਹੈ।
ਜਾਂ ਸਤਿਗੁਰ ਮਿਲੈ ਸੁਭਾਏ।
ਜੇ ਸਤਿਗੁਰੂ ਸਾਹਿਬ ਜੀ ਸੁਭਾਅ ਸ਼ਾਂਤੀ ਸੁਭਾਅ ਨਾਲ ਮਿਲੇ, ਚਿੱਤ ਨੂੰ ਸੁਭਾਵਿਕ ਪ੍ਰੇਮ ਦੇ ਨਾਲ ਮਿਲੇ, ਜੇ
ਮਨ ਤਨ ਅਰਪੀ ਆਪ ਗਵਾਈ,
ਮਨ ਵੀ ਸੇਵਾ ਚ ਅਰਪ ਦਈਏ, ਆਪਣੀ ਮੱਤ ਛੱਡ ਦਈਏ, ਤਨ ਵੀ ਗੁਰੂ ਸਾਹਿਬ ਦੀ ਸੇਵਾ ਚ ਅਰਪ ਕੇ ਆਪਾ ਭਾਵ ਗਵਾਈਏ ਹੰਕਾਰ।
ਚੱਲਾ ਸਤਿਗੁਰ ਭਾਏ।
ਸਤਿਗੁਰਾਂ ਦੇ ਅਨੁਸਾਰ ਸਰੀਰ ਕਰਕੇ ਮਨ ਕਰਕੇ ਚੱਲੀਏ।
ਸਦ ਬਲਿਹਾਰੀ ਗੁਰ ਆਪਣੇ ਵਿਟੋ,
ਸੈਂਕੜੇ ਵਾਰੀਆਂ ਆਪਣੇ ਸਤਿਗੁਰੂ ਸਾਹਿਬ ਤੋਂ ਬਲਿਹਾਰ ਕੁਰਬਾਨ ਜਾਂਦੇ ਹਾਂ ਅਸੀਂ ਤਾਂ,
ਜੇ ਹਰ ਸੇਤੀ ਚਿਤ ਲਾਏ।
ਜੋ ਗੁਰੂ ਸਾਹਿਬ ਅਕਾਲ ਪੁਰਖ ਦੇ ਨਾਲ ਚਿੱਤ ਨੂੰ ਲਾ ਦਿੰਦੇ ਹਨ।
ਸੋ ਬ੍ਰਾਹਮਣ ਬ੍ਰਹਮ ਜੋ ਬਿੰਦੇ,
ਹੇ ਮਹਾਰਾਜ, ਅਸੀਂ ਬ੍ਰਾਹਮਣ ਲੋਕ ਹੁੰਦੇ ਹਾਂ। ਮਹਾਰਾਜ ਕਹਿੰਦੇ ਜੇ ਤੁਸੀਂ ਕਹੋ ਭਾਈ ਬ੍ਰਾਹਮਣ ਹੋਇਆ ਸੀ, ਬ੍ਰਾਹਮਣ ਗਰਭਵਾਸ ਵਿੱਚ ਕੁਲ ਨਹੀਂ ਜਾਤੀ, ਬ੍ਰਹਮ ਬਿਨ ਤੇ ਸਭ ਉਤਪਾਤੀ, ਕੌਰੇ ਪੰਡਤ ਬਾਹਮਣ ਕਬ ਕੇ ਹੋਏ, ਬਾਹਮਣ ਕਹਿ ਕਹਿ ਜਨਮ ਮਤ ਖੋਏ। ਗੁਰਮਤਿ ਅਨੁਸਾਰ ਤਾਂ ਜਨਮ ਜਾਏ ਤੇ ਜਿਵੇਂ ਵੇਦ 'ਚ ਲਿਖਿਆ ਹੈ, ਜਨਮ ਜਾਏ ਤੇ ਸੂਦਰਾ ਸੰਸਕਾਰੇ ਦਜੋਤਮਾ, ਵੇਦ ਪਾਠੀ ਭਵੇਤ ਵਿਪਰਾ ਬ੍ਰਹਮ ਜਨੰਤੀ ਤੀ ਬ੍ਰਾਹਮਣਾ। ਇਸੇ ਪ੍ਰਕਾਰ ਗੁਰੂ ਸਾਹਿਬ ਦਾ ਮਤ ਹੈ।
ਸੋ ਬ੍ਰਾਹਮਣ ਬ੍ਰਹਮ ਜੋ ਬਿੰਦੇ,
ਉਹ ਬ੍ਰਾਹਮਣ ਹੋ ਸਕਦਾ ਜਿਹੜਾ ਬ੍ਰਹਮ ਸਰੂਪ ਨੂੰ ਬਿੰਦੇ ਜਾਣ ਲਵੇ।
ਹਰ ਸੇਤੀ ਰੰਗ ਰਾਤਾ।
ਬ੍ਰਹਮ ਨੂੰ ਕਿਵੇਂ ਜਾਣੇ? ਹਰੀ ਦੇ ਪ੍ਰੇਮ ਦੇ ਰੰਗ 'ਚ ਰੰਗਿਆ ਜਾਵੇ ਜਿਹਦਾ ਚਿੱਤ।
ਪ੍ਰਭ ਨਿਕਟ ਵਸੈ ਸਭਨਾ ਘਟ ਅੰਤਰ।
ਉਹ ਵਾਹਿਗੁਰੂ ਉਹਨਾਂ ਨੂੰ ਪ੍ਰਗਟ ਹੋ ਜਾਂਦਾ ਹੈ, ਸਾਰਿਆਂ ਦੇ ਹਿਰਦਿਆਂ ਦੇ ਨੇੜੇ ਹੀ ਵਸਦਾ ਹੈ ਪਰਮੇਸ਼ਰ।
ਗੁਰਮੁਖ ਵਿਰਲੇ ਜਾਤਾ।
ਕਿਸੇ ਕਿਸੇ ਬਿਰਲਿਆਂ ਗੁਰਮੁਖਾਂ ਨੂੰ ਕਮਾਈ ਕੀਤੀ ਜਿਨ੍ਹਾਂ ਨੂੰ ਜਾਣਿਆ ਹੈ।
ਨਾਨਕ ਨਾਮ ਮਿਲੈ ਵਡਿਆਈ।
ਸਤਿਗੁਰੂ ਜੀ ਕਹਿੰਦੇ ਉਹ ਸਤਿਗੁਰਾਂ ਦੇ ਪਾਸੋਂ ਨਾਮ ਕਰਕੇ ਸਰੂਪ ਦੀ ਪ੍ਰਾਪਤੀ ਦੀ ਵਡਿਆਈ ਮਿਲਦੀ ਹੈ।
ਗੁਰ ਕੈ ਸ਼ਬਦ ਪਛਾਤਾ।
ਜਿਸ ਕਿਸੇ ਨੂੰ ਭਾਈ ਪਛਾਣਿਆ ਵਾਹਿਗੁਰੂ ਨੂੰ, ਗੁਰੂ ਸਾਹਿਬ ਦੇ ਸ਼ਬਦ ਦੁਆਰਾ ਹੀ ਪਛਾਣਿਆ ਗਿਆ ਹੈ, ਆਪੋਂ ਕਿਸੇ ਨੂੰ ਸਮਝ ਨਹੀਂ ਪਈ ਹੈ।
ਪ੍ਰਭ ਨਿਕਟ ਵਸੈ ਸਭਨਾ ਘਟ ਅੰਤਰ, ਗੁਰਮੁਖ ਵਿਰਲੇ ਜਾਤਾ। ਨਾਨਕ ਨਾਮ ਮਿਲੈ ਵਡਿਆਈ, ਗੁਰ ਕੈ ਸ਼ਬਦ ਪਛਾਤਾ।
ਗੁਰ ਕਾ ਸ਼ਬਦ ਪਛਾਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।